ਹਾਂਜੀ, ਸਦਾ ਅਕਲ ਲਿਵ ਰਹੈ, ਕਰਨ ਸਿਉ ਇੱਛਾ ਚਾਰੈ, ਦਰਮ ਸਪੁਰ ਜਿਉ ਨਿਵੈ, ਖਵੈ ਕਸ ਬਿਮਲ ਵਿਚਾਰੈ।
ਹਾਂ ਹਾਂ,
ਸਦਾ ਅਕਲ ਲਿਵ ਰਹੈ।
ਅਕਲ ਹੈ, ਅਕਲ ਨਹੀਂ ਹੈ।
ਹਾਂਜੀ, ਸਦਾ ਅਕਲ ਲਿਵ ਰਹੈ।
ਅਕਲ ਜਿਹੜੀ ਹੈਗੀ ਸਦਾ ਇੱਕ ਥਾਂ ਜੁੜੀ ਰਹਿੰਦੀ ਹੈ।
ਅੱਛਾ ਜੀ।
ਹਾਂ, ਅਕਲ ਬਹੁਤਾ ਇੱਧਰ ਉੱਧਰ ਨਹੀਂ ਭੱਜਦੀ ਹੈ।
ਹਾਂ ਹਾਂ।
ਲਿਵ ਕਿਹਦੀ ਲੱਗਣੀ ਹੈ? ਅਕਲ ਦੀ ਲਿਵ ਲੱਗਣੀ ਹੈ, ਅਕਲ ਹੀ ਦੁਖੀ ਕਰਦੀ ਹੈ।
ਹਾਂ ਹਾਂ।
ਜਿਹੜਾ ਬਿਕਲ ਹੈ, ਬਿਕਲ ਲਫ਼ਜ਼ ਹੈ ਨਾ,
ਅੱਛਾ ਜੀ।
ਜਿਹਨੂੰ ਅਸੀਂ ਬੇਅਕਲ ਕਹਿੰਦੇ ਹਾਂ,
ਹੂੰ ਹੂੰ।
ਬਿਕਲ ਵਿਆਕੁਲ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ।
ਹੂੰ।
ਜਿਹੜਾ ਬੁੱਧੀਹੀਨ ਹੈ ਵਿਆਕੁਲ ਰਹਿੰਦਾ।
ਅੱਛਾ ਜੀ।
ਬੁੱਧੀ ਉਹਦੀ ਟਿਕਦੀ ਨਹੀਂ, ਕਿਥੋਂ ਖੜਦੀ ਨਹੀਂ।
ਹੂੰ ਹੂੰ।
ਬੁੱਧੀ ਡੋਲਦੀ ਹੈ, ਮਨ ਡੋਲਦਾ, ਇੱਕੋ ਹੀ ਗੱਲ ਹੈ, ਮਨ ਬੁੱਧੀ ਦੋ ਨਹੀਂ।
ਅੱਛਾ ਜੀ।
ਅਸਲ 'ਚ ਗੱਲ ਇਹ ਕਹਿਣਾ ਚਾਹੁੰਦਾ ਵੀ ਮਨ ਦੀ ਲਿਵ ਨਹੀਂ ਹੁੰਦੀ, ਅਕਲ ਦੀ ਲਿਵ ਹੁੰਦੀ ਹੈ ਅਸਲੀ।
ਹੂੰ ਹੂੰ।
ਜਦ ਅਸੀਂ ਮਨ ਦੀ ਲਿਵ ਕਹਿੰਦੇ ਹਾਂ
ਹੂੰ ਹੂੰ।
ਤਾਂ ਸਾਨੂੰ ਖਾਇਆ ਹੁੰਦਾ ਮਨ ਦੀ ਕਾਬੂ ਹੁੰਦਾ। ਉਹ ਅਸਲ 'ਚ ਅਕਲ ਆਪਣੇ ਆਪ ਤੇ ਕਾਬੂ ਨਹੀਂ ਅਕਲ ਦਾ।
ਹੂੰ ਹੂੰ।
ਸਾਡਾ ਜਦ ਅਸੀਂ ਕਹਿੰਦੇ ਆਪਣੇ ਆਪ ਤੇ ਕਾਬੂ ਨਹੀਂ ਨਾ ਹੈ,
ਹੂੰ।
ਅਕਲ ਦਾ ਆਪਣੇ ਆਪ ਤੇ ਕਾਬੂ ਨਹੀਂ,
ਅੱਛਾ ਜੀ।
ਅਕਲ ਦਾ ਸੰਤੁਲਨ ਵਿਗੜਿਆ ਹੋਇਆ ਹੈ।
ਹੂੰ ਹੂੰ।
ਸਾਡੀ ਸੋਚ ਸੰਤੁਲਿਤ ਨਹੀਂ ਹੈ,
ਹੂੰ।
ਇੱਕ ਤਰਫੀ ਸੋਚ ਹੈ।
ਹੂੰ।
ਮਾਇਆ ਵੱਲ ਜ਼ਿਆਦਾ ਸੋਚ ਇਨਕਲਾਈਨਡ ਹੈ, ਝੁਕੀ ਹੋਈ ਹੈ,
ਹੂੰ।
ਬਹੁਤੀ ਉਹ ਝੁਕੀ ਹੋਈ ਹੈ, ਦੂਏ ਪਾਸੇ ਦਾ ਪਲੜਾ ਹਿਲਦਾ ਟੰਗਿਆ ਹੋਇਆ ਉੱਤੇ।
ਹੂੰ।
ਸੋਚ ਇੰਨੀ ਸੰਤੁਲਿਤ ਬਣਾ ਦੇਣੀ ਹੈ
ਹੂੰ।
ਕਿ ਜੋਗੀਆਂ ਨੇ ਕੀ ਕੀਤਾ, ਮਾਇਆ ਵੱਲੋਂ ਬਿਲਕੁਲ ਹੀ ਉੱਤੇ ਚੱਕਤੀ, ਉਹ ਵੀ ਗਲਤ ਹੈ।
ਹੂੰ।
ਇਹ ਵੀ ਨਹੀਂ ਹੋ ਸਕਦਾ ਅਸੀਂ ਮਾਇਆ ਦੀ ਅਣਦੇਖੀ ਕਰ ਦਈਏ ਬਾਹਰਲੇ ਸਰੀਰ ਦੀ,
ਹੂੰ।
ਇਹ ਵੀ ਨਹੀਂ ਹੋ ਸਕਦਾ ਬਾਹਰਲੇ ਸਰੀਰ ਦੀ ਦੇਖ ਰੇਖ ਦੇ ਵਿੱਚ ਅੰਦਰਲੇ ਸਰੀਰ ਦੀ ਅਣਦੇਖੀ ਕਰ ਦਈਏ।
ਠੀਕ ਹੈ ਜੀ।
ਇਹ ਸੰਤੁਲਿਤ ਸੋਚ ਹੈ।
ਹੂੰ।
ਜਿੰਨੀ ਲੋੜ ਹੈ ਓਨੇ ਬਾਹਰਲੇ ਸਰੀਰ ਦੀ ਦੇਖ ਰੇਖ ਜ਼ਰੂਰੀ ਹੈ, ਲੋੜ ਤੋਂ ਵੱਧ ਗਲਤ ਹੈ।
ਹੂੰ।
ਅੰਦਰਲੀ ਲੋੜ ਪੂਰੀ ਹੋ ਜਾਵੇ ਇਸ ਜਨਮ ਦੇ ਵਿੱਚ, ਇਹ ਬੜੀ ਔਖੀ ਗੱਲ ਹੈ। ਇਸ ਕਰਕੇ ਉੱਥੇ ਧਿਆਨ ਮੈਕਸੀਮਮ ਜ਼ਿਆਦਾ ਚਾਹੀਦਾ।
ਅੱਛਾ ਜੀ।
ਜਿੰਨਾ ਹੋ ਜਾਵੇ ਉਨਾ ਹੀ ਚੰਗਾ।
ਹੂੰ ਹੂੰ।
ਕੱਲ ਕਰਨਾ ਸੋ ਅੱਜ ਕਰ, ਤਾਂ ਹੀ ਕਿਹਾ ਹੋਇਆ।
ਹੂੰ ਹੂੰ।
ਅੱਜ ਕਰਨ ਦਾ
ਹਾਂਜੀ।
ਸਮਝੇ ਨੀ?
ਠੀਕ ਹੈ ਜੀ।
ਇਹ ਹੈ ਅਕਲ ਲਿਵ।
ਹੂੰ ਹੂੰ।
ਅਕਲ ਦਾ ਮਤਲਬ ਇਹ ਨਹੀਂ ਇੱਕ ਥਾਂ ਟਿਕਾ ਲਓ, ਸੋਚਣਾ ਬੰਦ ਕਰ ਲਓ।
ਹੂੰ ਹੂੰ।
ਨਾ ਨਾ ਨਾ, ਅਕਲ ਨੂੰ ਸੰਤੁਲਿਤ ਜਾਗਰਤ ਅਵਸਥਾ 'ਚ ਰਹੋ, ਅਵੇਅਰ ਰਹੋ।
ਹੂੰ ਹੂੰ।
ਜਾਗਰਤ ਸਹਿਜ ਅਵਸਥਾ 'ਚ ਰਹੋ, ਸਹਿਜ ਬਲੋਵੋ ਜਬ ਤਤ ਨ ਜਾਈ।
ਹੂੰ ਹੂੰ।
ਸਹਿਜ ਅਵਸਥਾ 'ਚ ਰਹਿਣਾ, ਜੋ ਕੰਮ ਕਰਨਾ ਹੈ ਪ੍ਰੈਜ਼ੈਂਟ ਵਿੱਚ ਰਹੋ।
ਠੀਕ ਹੈ ਜੀ।
ਨਾ ਫਿਊਚਰ 'ਚ ਜਾਓ ਨਾ ਪਾਸਟ, ਜੋ ਹੋ ਚੁੱਕਿਆ ਉਹਦਾ ਮਹਿਸੂਸ ਕਰੋ। ਫਿਊਚਰ ਔਰ ਪਾਸਟ ਦੀ ਲੋੜ ਨਹੀਂ, ਜੋ ਹੋ ਗਿਆ ਹੋਏ ਗਿਆ। ਹੁਣ ਉਹ ਤੋਂ ਸਿੱਖਿਆ ਲਓ, ਗਾਹਾਂ ਨੂੰ ਹੋ ਜਾਂ ਨਾ ਹੋਵੇ, ਸਿੱਖਿਆ ਤਾਂ ਅੰਦਰ ਲਈ ਹੋਈ ਆ ਉਹ ਤੋਂ।
ਹੂੰ ਹੂੰ।
ਗਾਹਾਂ ਨੂੰ ਬਹੁਤੇ ਕੀ ਹੋਊ ਕੀ ਨਹੀਂ ਹੋਊ ਆਪਾਂ ਨੂੰ ਕੋਈ ਪਤਾ ਨਹੀਂ। ਪ੍ਰੈਜ਼ੈਂਟ ਦਾ ਮੈਕਸੀਮਮ ਲਾਭ ਉਠਾਓ, ਇਹ ਅਕਲ ਲਿਵ ਹੈ।
ਠੀਕ ਹੈ ਜੀ।
ਲਿਵ ਦਾ ਇਹ ਨਹੀਂ ਇੱਕ ਦੋ ਧਿਆਨ ਟਿਕਾ ਕੇ ਸੋਚਣਾ ਬੰਦ ਕਰ ਦੇਣਾ।
ਹੂੰ ਹੂੰ। ਜੋਗੀਆਂ ਵਾਲਾ ਕੰਮ ਨਹੀਂ।
ਉਹ ਤਾਂ ਬੁੱਧੀਹੀਨ ਹੋ ਗਿਆ, ਬੁੱਧੀ ਤੋਂ ਕੰਮ ਲੈਣਾ ਹੀ ਬੰਦ ਕਰਤਾ।
ਹੂੰ।
ਅਕਲ ਲਿਵ ਦਾ ਮਤਲਬ ਬੁੱਧੀਹੀਨ ਹੋਣਾ ਨਹੀਂ ਹੈ, ਬੁੱਧੀ ਤੋਂ ਸੰਤੁਲਿਤ ਤਰੀਕੇ ਨਾਲ ਕੰਮ ਲੈਣਾ ਹੈ।
ਹੂੰ।
ਬੁੱਧੀ ਤੋਂ ਕੰਮ ਲੈਣਾ ਹੈ। ਅਕਲੀ Sahib ਸੇਵੀਏ,
ਹੂੰ ਹੂੰ।
ਅਕਲੀ ਕੀਜੈ ਦਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਪਾਈਏ ਮਾਨ।
ਹੂੰ ਹੂੰ।
ਅਕਲ ਇਹ ਨਾ ਆਖੀਏ ਅਕਲ ਗਵਾਈਏ ਬਾਦ।
ਹੂੰ ਹੂੰ।
ਅਕਲ ਇਹ ਨਹੀਂ ਹੈ ਬਾਦ ਬਾਦ ਲੋਕਾਂ ਨਾਲ ਕਰੀ ਜਾਈਏ, ਸਾਰੀ ਅਕਲ ਗਵਾ ਲਈਏ, ਇਹਨੂੰ ਅਕਲ ਨਹੀਂ ਕਹਿੰਦੇ। ਗੁਰਬਾਣੀ ਦਾ ਇਹਨੂੰ ਅਕਲ ਹੁੰਦੀ ਨਹੀਂ।
ਹੂੰ।
ਪਰ ਵਿਦਵਾਨ ਇਸੇ ਕੰਮ 'ਚ ਲੱਗੇ ਹੋਏ ਨੇ।
ਹੂੰ।
ਪਹਿਲਾਂ ਵੀ ਪੰਡਤ ਵੀ ਲੱਗੇ ਤੇ ਅੱਜ ਵੀ ਸਾਡੇ ਸਿੱਖ ਵਿਦਵਾਨ ਵੀ ਲੱਗੇ ਨੇ।
ਹੂੰ।
ਵਿਦਵਾਨ ਇੱਥੇ ਤੱਕ ਸੀ ਹੁੰਦੇ ਨੇ ਅਕਲ ਗਵਾਈਏ ਬਾਦ ਤੱਕ।
ਹੂੰ।
ਜਿਹੜੇ ਆਪਣੇ ਨੂੰ ਬਾਅਦ ਬਾਅਦ ਚ ਪਾ ਕੇ ਰੱਖਦੇ ਨੇ ਉਹ ਵਿਦਵਾਨ ਹੁੰਦੇ ਨੇ, ਸਿੱਖ ਹੁੰਦੇ ਨਹੀਂ।
ਹੂੰ।
ਕਿਉਂਕਿ ਗੁਰਬਾਣੀ ਦੱਸਦੀ ਹੈ ਨਾ ਇਹ ਗੱਲ।
ਹੂੰ।
ਜਿਹਨੇ ਪੜ੍ਹ ਕੇ ਬੁੱਝਿਆ ਉਹ ਅਕਲ ਹੈ।
ਹੂੰ।
ਅਸਲ ਚ ਅਕਲ ਉਹੀ ਹੈ ਜਿਹੜੀ ਪੜ੍ਹ ਕੇ ਬੁੱਝਦੀ ਹੈ ਕੁਛ।
ਅਕਲੀ ਪਾਈਏ ਮਾਣ ਤਾਂ ਹੀ ਮਾਣ ਪ੍ਰਾਪਤ ਹੋਊ ਜੇ ਪੜ੍ਹ ਕੇ ਬੁੱਝਾਂਗੇ।
ਹੂੰ ਹੂੰ।
ਅਕਲੀ Sahib ਸੇਵੀਏ, Sahib ਦੀ ਜਿਹੜੀ ਸੇਵਾ ਹੈ, ਇਹ ਵੀ ਅਕਲ ਨਾਲ ਚੱਲਦੀ ਹੈ,
ਠੀਕ ਹੈ ਜੀ।
ਸਰੀਰ ਨਾਲ ਨਹੀਂ ਕਰਦੀ, ਬਾਹਰਲੇ ਨਾਲ ਅਕਲ ਨਾਲ ਕਰਦੀ ਹੈ।
ਹੂੰ ਹੂੰ।
ਬਾਹਰਲੇ ਸਰੀਰ ਦੀ ਸੇਵਾ ਸੇਵਾ ਨਹੀਂ ਹੈ, ਉੱਦਮ ਹੈ ਉਹ।
ਅੱਛਾ ਜੀ। ਹੂੰ ਹੂੰ।
ਅਕਲ ਨਾਲ ਸੇਵਾ ਕਰਨੀ ਹੈ ਬਸ।
ਹੂੰ
ਕਾਰ ਸੇਵਾ ਵਾਲੀ ਸੇਵਾ ਅਕਲ ਦੀ ਨਹੀਂ ਹੈ, ਉਹ ਸਰੀਰ ਨਾਲ ਹੋ ਰਹੀ ਹੈ।
ਹੂੰ।
ਜੋ ਸਰੀਰ ਨਾਲ ਸੇਵਾ ਅਕਲ ਦੀ ਸੇਵਾ ਨਹੀਂ, ਸਰੀਰ ਦੀ ਸੇਵਾ ਅਲੱਗ ਗੱਲ ਹੈ,
ਹੂੰ ਹੂੰ।
ਅਕਲ ਦੀ ਸੇਵਾ ਅਲੱਗ ਹੈ। ਅਕਲ ਦੀ ਸੇਵਾ ਦਰਗਾਹ ਦੇ ਵਿੱਚ ਕੰਮ ਆਉਂਦੀ ਹੈ, ਸਰੀਰ ਦੀ ਸੇਵਾ ਦਰਗਾਹ 'ਚ ਕੰਮ ਨਹੀਂ ਆਉਂਦੀ।
ਹੂੰ ਹੂੰ।
ਅਕਲ ਦੀ ਸੇਵਾ ਨੂੰ ਸਮਝਣ ਤੱਕ ਕੰਮ ਆਉਂਦੀ,
ਹੂੰ ਹੂੰ।
ਜੇ ਆਉਂਦੀ ਹੈ ਕੰਮ ਤਾਂ ਫੁੱਲ ਤੱਕੇ ਲੈ ਕੇ ਜਾਂਦੀ ਹੈ, ਫਲ ਨਹੀਂ ਹੈ।
ਅੱਛਾ ਜੀ।
ਫਲ ਕਿਹੜੀ ਸੇਵਾ ਨੂੰ ਲੱਗਦਾ?
ਹੂੰ ਹੂੰ।
ਅਕਲ ਵਾਲੀ ਸੇਵਾ ਨੂੰ ਫਲ ਲੱਗਦਾ।
ਹੂੰ ਹੂੰ।
ਫਲ ਕੀ ਹੈ? ਫਲ ਹੈ ਮਾਨ।
ਹੂੰ ਹੂੰ।
ਮਾਨਤਾ ਪ੍ਰਾਪਤ ਦਰਗਾਹ 'ਚ। ਪੜ੍ਹ ਕੇ ਜਿਹੜਾ ਬੁੱਝਣਾ, ਅਕਲੀ ਪੜ੍ਹ ਕੇ ਬੁੱਝੀ ਅਕਲੀ ਪਾਈਏ ਮਾਨ, ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ।
ਹੂੰ
ਅਸਲ ਰਾਹ ਇਹ ਹੈ, ਬਾਕੀ ਤਾਂ ਸਭ ਸ਼ੈਤਾਨ ਨੇ ਜਿਹੜੇ ਗੱਲਾਂ ਕਰ ਰਹੇ ਨੇ। ਜੋ ਪ੍ਰਚਾਰ ਕਰ ਸਿੱਖ ਪ੍ਰਚਾਰ ਕਰ ਰਹੇ ਨੇ ਸਭ ਸ਼ੈਤਾਨ ਦੇ, ਸਭਨਾਂ ਦਾ ਮਨ ਸ਼ੈਤਾਨ
ਹੂੰ।
ਆ ਦਿਮਾਗ 'ਚ ਬੈਠਾ। ਜਿਹੜੇ ਦਿਮਾਗ ਨੂੰ ਮੰਨਦੇ ਨੇ, ਜਿਹੜਾ ਨੂੰ ਦਿਮਾਗ ਲੱਗਦਾ ਹੈ, ਦਸ ਦਵਾਰ ਸਭ ਸ਼ੈਤਾਨ ਦੇ ਘਰ 'ਚ ਬੈਠੇ ਨੇ।
ਹੂੰ ਹੂੰ।
ਰਾਜ ਕਰੇਗਾ ਖਾਲਸਾ ਸ਼ੈਤਾਨ ਦਾ ਘਰ ਹੈ।
ਹੂੰ
ਸਿੱਖ ਇੱਕ ਕੌਮ ਹੈ, ਕੌਮ ਦੀ ਕੀ ਹੈ, ਇਹ ਹੈ ਇਤਿਹਾਸ ਬਿਨਾਂ ਕੌਮਾਂ, ਇਹ ਸਭ ਸ਼ੈਤਾਨ ਦੀਆਂ ਗੱਲਾਂ ਨੇ, ਗੁਰਬਾਣੀ ਦੀ ਗੱਲ ਨਹੀਂ ਹੈ।
ਹੂੰ।
ਜੋ ਗੁਰਬਾਣੀ ਵਿੱਚ ਗੱਲ ਲਿਖੀ ਹੋਈ ਹੈ, ਇਹ ਸ਼ੈਤਾਨ ਨੂੰ ਕਾਬੂ ਕਰਨ ਦੀ, ਮਨ ਸ਼ੈਤਾਨ ਹੈ।
ਹੂੰ
ਗੁਰਬਾਣੀ ਤਾਂ ਮਨ ਨੂੰ ਕਾਬੂ ਕਰਦੀ ਹੈ, ਉਹ ਸਾਰੀ ਸ਼ੈਤਾਨ ਦੀ ਸਿੱਖਿਆ, ਸਿੱਖਿਆ ਹੀ ਸ਼ੈਤਾਨ ਦੀ ਹੈ।
ਹੂੰ। ਠੀਕ ਹੈ ਜੀ।
ਸ਼ੈਤਾਨ ਦੀ ਸਿੱਖਿਆ ਨੇ ਸਾਨੂੰ ਸਿੱਖੀ ਤੋਂ ਦੂਰ ਕਰਤਾ।
ਹੂੰ ਹੂੰ।
ਗੁਰਬਾਣੀ ਤਾਂ ਸ਼ੈਤਾਨ ਨੂੰ ਮਨ ਨੂੰ ਕਾਬੂ ਕਰਨ ਵਾਲੀ ਚੀਜ਼ ਹੈ। ਮਨ ਕਾਬੂ ਕਿਸੇ ਦੇ ਹੋਣਾ ਚਾਹੁੰਦਾ ਨਹੀਂ।
ਹੂੰ
ਮਨ ਕਦੋਂ ਚਾਹੁੰਦਾ ਮੈਨੂੰ ਕੋਈ ਕਾਬੂ? ਮਨ ਤਾਂ ਕਹਿੰਦਾ ਇਹ ਤਾਂ ਸ਼ੈਤਾਨਾਂ ਨੇ ਕਹਿਤਾ, ਭਗਤਾਂ ਨੇ ਭਗਵਾਨ ਨੂੰ ਬਸ ਕਰ ਲਿਆ, ਪ੍ਰੇਮ ਦੀਆਂ ਪਾ ਕੇ ਡੋਰੀ।
ਹੂੰ।
ਤੂੰ ਭਗਤਾਂ ਦੇ ਵਸ, ਕਹਿੰਦੇ ਤੂੰ ਤਾਂ ਭਗਤਾਂ ਦੇ ਵਸ ਹੈ। ਪੁੱਠੇ ਅਰਥ ਕਰ ਲਏ ਗੁਰਬਾਣੀ ਦੇ।
ਹੂੰ ਹੂੰ।
ਕਿਹਨੇ ਕਰ ਲਏ? ਸ਼ੈਤਾਨ ਦੇ।
ਹੂੰ
ਨਾਨਕ ਆਖੇ ਰਾਹ ਇਹੋ, ਹੋਰ ਗੱਲਾਂ ਸ਼ੈਤਾਨ। ਇਹ ਅਕਲ ਲਿਵ ਹੈ, ਅਕਲ ਲਿਵ। ਅਕਲ ਹੀ ਪੜ੍ਹ ਕੇ ਬੁੱਝੀਏ, ਆ ਪੜ੍ਹਨੀ ਹੈ ਬਾਣੀ, ਗੁਰਬਾਣੀ ਪੜ੍ਹਨੀ ਹੈ, ਅਕਲ ਨਾਲ ਬੁੱਝਣੀ ਹੈ, ਅਕਲ ਨਾਲ ਪੜ੍ਹਨੀ ਹੈ। ਇਹ ਅਕਲ ਲਿਵ ਹੈ। ਹਰ ਵਕਤ ਅਕਲ ਦੇ ਸਿਰ ਤੇ ਰਹਿਣਾ, ਅਕਲ ਦੀ ਰੋਸ਼ਨੀ 'ਚ ਚੱਲਣਾ, ਹਰ ਕਦਮ ਅਕਲ ਦੀ ਰੋਸ਼ਨੀ 'ਚ ਰੱਖਣਾ।
ਸਦਾ ਅਕਲ ਲਿਵ ਰਹੈ ਕਰਨ ਸਿਉ ਇੱਛਾ ਚਾਰੈ।
ਅਕਲ ਦੀ ਕਰਨ ਸਿਉ ਕਰਨਾ ਕੀ ਹੈ? ਅਕਲ ਦੇ ਲਿਵ ਚੱਲਣਾ, ਕਰਨਾ ਕੀ ਹੈ?
ਇੱਛਾ ਚਾਰੈ।
ਇੱਛਾ ਔਰ ਕਰਨ, ਆਚਰਣ ਅਕਲ ਦੀ ਰੋਸ਼ਨੀ 'ਚ ਹੋਣਾ ਚਾਹੀਦਾ। ਗੁਰਬਾਣੀ ਤੋਂ ਜੋ ਸਮਝਿਆ, ਉਹਦੀ ਰੋਸ਼ਨੀ 'ਚ ਜਿਹੜਾ ਆਚਰਣ ਹੋਣਾ ਚਾਹੀਦਾ, ਉਹਦੀ ਰੋਸ਼ਨੀ 'ਚ ਚੱਲਣਾ ਚਾਹੀਦਾ, ਉਹਦੀ ਰੋਸ਼ਨੀ 'ਚ ਇੱਛਾ ਪੈਦਾ ਹੋਣੀ ਚਾਹੀਦੀ ਹੈ। ਜਿਹੀ ਜਿਹੀ ਇੱਛਾ, ਜਿਹੜੀ ਇੱਛਾ ਬਾਣੀ ਕਹਿੰਦੀ ਹੈ ਗਲਤ ਹੈ, ਉਹ ਇੱਛਾ ਪੈਦਾ ਨਹੀਂ ਹੋਣ ਦੇਣੀ ਚਾਹੀਦੀ। ਉਸ ਇੱਛਾ ਦਾ ਨਾਸ਼ ਕਰੋ। ਕਿਆ ਆਚਰਣ, ਆਚਰਣ ਜਿਹੜਾ ਬਣਨਾ ਇੱਛਾ ਦੇ ਨਾਲ ਬਣਨਾ ਸਾਡਾ। ਅਸਲ ਦੇ ਵਿੱਚ ਇੱਛਾ ਹੀ ਆਚਰਣ ਦਾ ਰੂਪ ਬਣਦੀ ਹੈ।
ਅੱਛਾ ਜੀ।
ਜੇ ਸਾਚੇ ਨਾਮ ਕੀ ਭੁੱਖ ਹੈ, ਆਚਰਣ ਉਹੋ ਜਿਹਾ ਹੋ ਜੂ। ਜੇ ਮਾਇਆ ਦੀ ਭੁੱਖ ਹੈ ਤਾਂ ਆਚਰਣ ਉਹੋ ਜਿਹਾ ਹੋ ਜੂ।
ਚਾਰੈ ਤੋਂ ਕੀ ਭਾਵ ਹੈ ਜੀ? ਇੱਛਾ ਚਾਰੈ।
ਇੱਛਾ ਨੂੰ, ਓਹੋ, ਜਿਹੜੀ ਅੰਦਰ ਇੱਛਾ ਹੈ ਉਹਦੀ ਉਹ ਪੂਰਤੀ ਹੈ। ਜੋ ਸਾਡੇ ਅੰਦਰ ਇੱਛਾ ਪੈਦਾ ਹੋਊਗੀ, ਅਕਲ ਨੇ ਇੱਛਾ ਪੈਦਾ ਕਰਨੀ ਹੈ ਨਾ, ਉਹਦੇ ਅਨੁਸਾਰ ਸਾਡਾ ਆਚਰਣ ਹੋਊਗਾ। ਪੂਰਤੀ, ਇੱਛਾ ਦੀ ਪੂਰਤੀ ਉਹ ਆਚਰਣ ਹੈ ਸਾਡਾ। ਉਹ ਇੱਛਾ ਨੂੰ ਚਾਰਾ, ਇੱਛਾ ਦੀ ਤ੍ਰਿਪਤੀ ਵਾਸਤੇ ਇੱਛਾ ਨੂੰ ਚਾਰਾ ਪਾਉਣਾ, ਪੱਠੇ ਪਾਉਣੇ ਨੇ। ਇੱਛਾ ਪੂਰੀ ਕਿਵੇਂ, ਉਹਦੇ ਵਾਸਤੇ ਪੱਠੇ ਚਾਹੀਦੇ ਨੇ ਇੱਛਾ ਦੇ।
ਠੀਕ ਹੈ ਜੀ।
ਉਹ ਭੁੱਖ ਦੀ ਤ੍ਰਿਪਤੀ ਤਾਂ ਹੀ ਹੋਈ ਉਹਦੇ ਪੱਠੇ ਹੋਣਗੇ ਉਹ ਜਿਹੇ। ਉਹ ਇੱਛਾਵਾਂ ਨੂੰ ਚਰਾਉਂਦੇ ਨੇ ਜਿਹੜੇ ਕਹਿੰਦੇ ਕ੍ਰਿਸ਼ਨ ਚਰਾਵਤ ਗਾਊ ਰੇ। ਉਹ ਇੱਛਾਵਾਂ ਜਿਹੜੀਆਂ ਅੰਦਰ ਪੈਦਾ ਹੋਈਆਂ ਉਹਨਾਂ ਦੀ ਉਹ ਚਾਰਾ, ਉਹਨਾਂ ਨੂੰ ਪੱਠੇ ਪੈਂਦੇ ਨੇ, ਉਹਨਾਂ ਦੀ ਪੂਰਤੀ ਦੇ ਵਾਸਤੇ ਭੱਜਿਆ ਫਿਰਦਾ ਆਦਮੀ। ਪਰ ਇਹ ਅਕਲ ਦੱਸੂਗੀ ਵੀ ਇਹ ਇੱਛਾ ਗਲਤ ਹੈ ਜਾਂ ਠੀਕ ਹੈ ਜਿਹੜਾ ਕੰਮ।
ਜੇ ਇੱਛਾ ਇਹ ਪੈਦਾ ਹੋ ਗਈ, ਇਹਦੇ ਮਗਰ ਲੱਗ ਗਏ, ਫਿਰ ਨੁਕਸਾਨ ਹੈ, ਫਾਇਦਾ। ਇਹ ਅਕਲ ਦੇ ਲੈਵਲ ਦੇ ਉੱਤੇ ਹਰ ਵਕਤ ਰੱਖੋ। ਜਿਹੜੀ ਇੱਛਾ ਨੁਕਸਾਨ ਕਰਦੀ ਹੈ, ਉਹਨੂੰ ਕਿਹਾ ਵੀ ਇਹ ਨਹੀਂ ਕਰਨੀ, ਤਾਂ ਨੁਕਸਾਨ ਹੋਊਗਾ ਇੱਧਰ। ਕਰਨ ਸਿਉ ਇੱਛਾ ਚਾਰਹਿ।
ਚਾਰਹਿ, ਹਾਂਜੀ।
ਇੱਛਾ ਤਾਂ ਪੂਰਤੀ ਕਰਨੀ ਹੈ। ਜੇ ਨਾਮ ਦੀ ਇੱਛਾ ਹੈ ਤਾਂ ਉਹਦੀ ਪੂਰਤੀ ਕਰੂਗਾ। ਜੇ ਮਾਇਆ ਦੀ ਇੱਛਾ, ਉਹਦੀ ਪੂਰਤੀ ਕਰੂਗਾ।
ਠੀਕ ਹੈ ਜੀ।
ਮਾਇਆ ਦੀ ਇੱਛਾ, ਜ਼ਹਿਰ ਦੀ ਇੱਛਾ, ਬਿਖ ਦੀ ਇੱਛਾ। ਨਾਮ ਦੀ ਇੱਛਾ, ਅੰਮ੍ਰਿਤ ਦੀ ਇੱਛਾ। ਅੰਮ੍ਰਿਤ ਦੀ ਇੱਛਾ ਤਾਂ ਮ੍ਰਿਤੂ ਤੋਂ ਰਹਿਤ ਹੋਊ, ਜਨਮ ਮਰਨ ਕਟਿਆ ਜਾਊ। ਜ਼ਹਿਰ ਖਾਊਗਾ, ਮਰੂਗਾ ਹੀ ਮਰੂਗਾ, ਕੋਈ ਬਚਾ ਨਹੀਂ ਸਕਦਾ। ਇੱਥੋਂ ਹੀ ਅਕਲ ਲਿਵ ਹੈ।
ਅੱਛਾ ਜੀ।
ਹੁਣ ਕਿਹੜਾ ਆਚਰਣ ਕਰਨਾ, ਕਿਹੜਾ ਨਹੀਂ ਕਰਨਾ, ਇੱਥੋਂ ਫੈਸਲਾ ਕਰ।
ਹਾਂ।